ਚਾਈਨਾ ਡੋਰ ਉਹ ਖੜਾ ਹੈ, ਉਹ ਦੇਖੋ ਪਿੱਛੇ ਖੜਾ ਹੈ, ਉਹ ਹੁਣ ਵੀ ਚਾਈਨਾ ਡੋਰ ਮੰਗ ਰਿਹਾ, ਮੋਨੋਕਾਈਟ ਦੇ ਦਿਓ। ਆਹ ਦੇਖੋ ਔਰ ਆਹ ਦੇਖੋ, ਪਹਿਲਾਂ ਦੁਕਾਨਦਾਰ ਵੇਚਦੇ ਸੀਗੇ, ਅੱਜ ਕੱਲ ਉਹਨਾਂ ਨੇ ਬਲੌਕ ਬਣਾ ਕੇ ਆਨਲਾਈਨ ਵੇਚੀ ਜਾ ਰਹੀ ਹੈ ਔਰ ਪਟਿਆਲੇ ਦੇ ਵਿੱਚ ਇੰਨੀ ਵਿਕਰੀ।
ਜੀ। ਜੀ। ਸਰ, ਤੁਸੀਂ ਜਾਣ ਅ, ਦੱਸ ਸਕਦੇ ਹੋ ਕਿਹੜੇ ਬਲਾਕ ਨੇ ਜਿਨ੍ਹਾਂ ਦੇ ਉੱਤੇ ਵਿਕ ਰਹੀ ਹੈ?
ਸਰ, ਅੱਜ ਅੱਜ ਦੀ ਤੁਸੀਂ ਆਪ ਦੇਖੋ, ਮੋਬਾਈਲ ਤੇ, ਫੇਸਬੁੱਕ ਤੇ, ਹਰ ਪਾਸੇ ਉਹਨਾਂ ਨੇ ਆਪਣੇ ਪਾਏ ਪਏ।
ਤੇ ਕੀ ਕਹਿਣਾ ਚਾਹੁੰਦੇ ਹੋ, ਚਾਈਨਾ ਡੋਰ ਕਿੱਥੇ ਵਿਕ ਰਹੀ ਹੈ? ਤੁਹਾਨੂੰ ਲੱਗਦਾ ਪਟਿਆਲੇ 'ਚ ਵਿਕ ਰਹੀ ਹੈ?
ਵਿਕ ਰਹੀ ਹੈ ਜੀ, ਬਹੁਤ ਵਿਕ ਰਹੀ ਹੈ। ਮੈंने ਮੇਰੇ ਮਹੱਲੇ ਦੇ ਵਿੱਚ ਵਿਕ ਰਹੀ ਹੈ ਜੀ।
ਤੁਸੀਂ ਅਰੇਂਜ ਕਰਾ ਕੇ ਦਿਓ, ਪੈਸੇ ਚਾਹੇ ਵੱਧ ਲੈ ਲਿਓ, ਸਾਡੇ ਬੱਚੇ ਜਿੱਦ ਪਿਆ ਹੋਇਆ ਉਹਨੂੰ ਚਾਈਨਾ ਤਾਂ ਹੀ ਤਾਂ ਹੁਣ ਕੋਈ ਲੈ ਨਹੀਂ ਰਿਹਾ ਇਹਨਾਂ ਨੂੰ।
ਚਾਈਨਾ ਡੋਰ।
ਹਰ ਕੋਈ ਔਰ ਓਪਨ ਵਿਕਰੀ ਹੈ।
ਠੀਕ ਹੈ। ਬਿਲਕੁਲ।
ਪ੍ਰਸ਼ਾਸਨ ਨੂੰ ਚਾਹੀਦਾ ਸਖਤੀ ਕਰੇ, ਹਰ ਇੱਕ ਦੀ ਦੁਕਾਨ ਚੈੱਕ ਕਰੇ, ਹਰ ਇੱਕ ਦਾ ਮਕਾਨ ਚੈੱਕ।
ਤੁਸੀਂ ਚਾਹੁੰਦੇ ਹੋ ਕਿ ਹਰ ਇੱਕ ਦੀ ਦੁਕਾਨ ਚੈੱਕ ਹੋਣੀ?
ਚੈੱਕ ਹੋਣੀ ਚਾਹੀਦੀ ਹੈ। ਚਾਲੀ ਚਾਲੀ ਸਾਲ ਦੇ ਬੰਦੇ ਆ ਕੇ ਮੰਗਦੇ ਆ ਚੈੱਕ।
ਕਹਿ ਵੀ ਦਵਾਂਗੇ ਨਾ ਵੀ ਉਹ ਦੇਣਗੇ ਤੁਹਾਨੂੰ, ਉੱਥੇ ਜਾਓ, ਤਾਂ ਅੱਗੋਂ ਹੱਥੋਂ ਪਾਈ ਤੇ ਆ ਜਾਂਦੇ ਆ, ਮਾਰਨ ਤੱਕ ਆ ਜਾਂਦੇ।
ਸਾਰਾ ਮਹੱਲਾ, ਅੱਧਾ ਮਹੱਲਾ ਚਾਈਨਾ ਡੋਰ ਨਾਲ ਉਡਾ ਰਿਹਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ N R I T V. ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਬਸੰਤ ਪੰਚਮੀ ਦਾ ਤਿਉਹਾਰ ਹੈ ਤੇ ਅੱਜ ਕੱਲ ਦੇ ਦੌਰ ਦੇ ਵਿੱਚ ਜਿਵੇਂ ਤੁਸੀਂ ਸਭ ਜਾਣਦੇ ਹੋ ਕਿ ਬੱਚੇ ਨੇ ਜੋ ਉਹ ਪਤੰਗ ਉਡਾਉਂਦੇ ਨੇ ਤੇ ਪਤੰਗ ਜਦੋਂ ਉਡਾਉਂਦੇ ਨੇ ਤਾਂ ਉਹ ਜੋ ਡੋਰ ਦਾ ਇਸਤੇਮਾਲ ਕਰਦੇ ਨੇ, ਚਾਈਨਾ ਡੋਰ ਦਾ ਇਸਤੇਮਾਲ ਕੀਤਾ ਜਾਂਦਾ ਹੈ ਜ਼ਿਆਦਾਤਰ, ਜਿਸ ਕਾਰਨ ਆਮ ਜਿਹੜੇ ਲੋਕ ਨੇ ਜਾਂ ਫਿਰ ਰਾਹਗੀਰ ਨੇ ਉਹ ਤਾਂ ਇੰਜਰਡ ਹੁੰਦੇ ਨੇ, ਜਾਂ ਫਿਰ ਜੋ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਨਾਲ ਉਹ ਇੰਜਰਡ ਹੋ ਜਾਂਦੇ ਨੇ ਤੇ ਆਮ ਪਸ਼ੂ ਪੰਛੀ ਨੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਦਾ ਤੇ ਇਸ ਚਾਈਨਾ ਡੋਰ ਦੇ ਨਾਲ ਜਾਨ ਜਾਣ ਦਾ ਖਤਰਾ ਬਣਿਆ ਰਹਿੰਦਾ ਹੈ। ਜਿਵੇਂ ਕਿ ਤੁਸੀਂ ਪਿੱਛੇ ਸੁਣਿਆ ਹੀ ਆ ਜਾਂ ਦੇਖਿਆ ਹੀ ਹੈ ਕਿ ਜਿਵੇਂ ਸਮਰਾਲੇ ਦੇ ਵਿੱਚ ਇੱਕ ਘਟਨਾ ਵਾਪਰ ਗਿਆ, ਜਿਸ ਕਾਰਨ ਚਾਈਨਾ ਡੋਰ ਦੇ ਕਾਰਨ ਜਿਸ ਕਾ ਅ, ਇੱਕ ਜੋ ਲੜਕਾ ਆ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਹੈ। ਸਾਡੇ ਨਾਲ ਕੁਝ ਇੱਥੇ ਪਤਵੰਤੇ ਸੱਜਣ ਮੌਜੂਦ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਰ ਇਹ ਜੋ ਚਾਈਨਾ ਡੋਰ ਹੈ ਇਸ ਤੋਂ ਕਿਵੇਂ ਨਿਜਾਤ ਪਾਈ ਜਾ ਸਕਦੀ ਹੈ। ਸੋ ਸਭ ਤੋਂ ਪਹਿਲਾਂ ਨਾਮ ਜਾਣਦੇ ਹਾਂ, ਕੀ ਨਾਮ ਹੈ?
ਮੇਰਾ ਨਾਮ ਮਨਦੀਪ ਸਿੰਘ ਗਿੰਨੀ ਹੈ ਜੀ।
ਜੀ।
ਮੈਂ ਮੈਂ ਇਸੀ ਏਰੀਆ ਦਾ ਹੀ ਵਾਸੀ ਹਾਂ ਜੀ।
ਤੇ ਜੀ। ਠੀਕ ਹੈ ਸਰ।
ਤੇ ਮੈਂ ਚਾਈਨਾ ਡੋਰ ਬਾਰੇ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਨੇ ਜੋ ਪਿੱਛੇ ਸਾਲਾਂ ਤੋਂ ਚਾਈਨਾ ਡੋਰ ਵਿਕ ਰਹੀ ਸੀ, ਧੜੇ ਨਾਲ ਵਿਕ ਰਹੀ ਸੀ, ਪਰ ਹੁਣ ਮੈਂ ਦੇਖ ਰਿਹਾ ਇੱਕ ਦੋ ਸਾਲ ਤੋਂ ਕਿ ਵਿਕਣੀ ਬਹੁਤ ਹੀ ਘਟ ਗਈ ਹੈ। ਆਪਾਂ ਕਹੀਏ ਬੰਦ ਹੋ ਗਈ, ਪਰ ਉਹ ਬੰਦ ਨਹੀਂ ਹੋਈ।
ਠੀਕ ਹੈ।
ਉਹ ਕਿੱਥੋਂ ਨਾ ਕਿੱਥੋਂ ਅੱਗੋਂ ਪਿੱਛੋਂ ਆ ਕੇ ਮਾੜੀ ਮੋਟੀ ਵਿਕ ਰਹੀ ਹੈ। ਪਰ ਇਹ ਦੁਕਾਨਦਾਰ ਜਿਹੜੇ ਚਾਪ ਬਾਜ਼ਾਰ ਵਾਲੇ ਹੈਗੇ, ਇਹਨਾਂ ਵੱਲੋਂ ਮੈਂ ਦੇਖਿਆ ਕਿ ਇਹਨਾਂ ਕੋਲੋਂ ਕਿਸੇ ਕੋਲ ਵੀ ਚਾਈਨਾ ਡੋਰ ਨਹੀਂ ਮਿਲੀ, ਕਿਉਂਕਿ ਪੁਲਿਸ ਵਾਲੇ ਵੀ ਆਏ ਸੀ, ਉਹਨਾਂ ਨੇ ਵੀ ਆਪਣੀ ਤਲਾਸ਼ੀ ਕੀਤੀ ਹੈ, ਸਭ ਕੁਝ
ਸਰ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਚਾਈਨਾ ਡੋਰ ਦੇ ਉੱਤੇ ਮੁਕੰਮਲ ਪਾਬੰਦੀ ਲੱਗ ਗਈ?
ਨਹੀਂ, ਮੁਕੰਮਲ ਪਾਬੰਦੀ ਨਹੀਂ ਲੱਗੀ ਜੀ, ਇਹ ਲੁਕ ਛੁਪ ਕੇ ਵਿਕ ਰਹੀ ਹੈ।
ਠੀਕ।
ਪਰ ਉਹ ਕਿਵੇਂ ਵਿਕ ਰਹੀ ਹੈ, ਹੁਣ ਇਹ ਸਰਕਾਰ ਦੇਖੇ।
ਠੀਕ ਹੈ। ਜੋ ਚਾਈਨਾ ਡੋਰ ਦੇ ਨੁਕਸ- ਅ, ਦੇ ਨਾਲ ਨੁਕਸਾਨ ਹੋ ਰਹੇ ਨੇ, ਕੀ ਉਹ ਸਹਿਣਸ਼ੀਲ ਨੇ? ਕਿਸ ਤਰੀਕੇ ਦੇ ਨਾਲ ਕੀ ਪ੍ਰਸ਼ਾਸਨ ਦੀ ਤੁਹਾਨੂੰ ਲੱਗਦਾ ਨਲਾਇਕੀ ਇਹਦੇ ਵਿੱਚ?
ਬਿਲਕੁਲ ਜੀ, ਇਹਦੇ 'ਚ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦਾ ਬਾਰੇ ਟੀਵੀ ਤੇ ਜਾਂ ਜਿੱਥੇ ਵੀ ਲੋਕਾਂ ਨੂੰ ਅਗਾਹ ਕਰੇ ਕਿ ਕਿਵੇਂ ਉਹਨਾਂ ਨੇ ਆਪਣੇ ਸਕੂਟਰ ਤੋਂ ਜਾਂ ਸਾਈਕਲ ਤੋਂ ਕਿਵੇਂ ਆਪਣਾ ਇਸ ਡੋਰ ਤੋਂ ਬਚਾਅ ਕਰਨਾ ਹੈ, ਕਿ ਜਿਸ ਕਰਕੇ ਕਿ ਇਹ ਨੁਕਸਾਨ ਜਿਹੜਾ ਹੁੰਦਾ ਹੈ, ਕਿਸੇ ਦੇ ਬੱਚੇ, ਕਿਸੇ ਦਾ ਕੁਝ ਵੀ ਨੁਕਸਾਨ ਹੁੰਦਾ ਹੈ, ਉਸ ਤੋਂ ਬਚਾਅ ਹੋਵੇ।
ਜੀ। ਜੀ। ਜੀ ਜੀ।
ਸੋ ਸਾਡੇ ਨਾਲ ਹੋਰ ਵੀ ਇੱਥੇ ਸੱਜਣ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਜੀ ਸਰ, ਕਿਵੇਂ ਦੇਖਦੇ ਹੋ, ਕਿਵੇਂ ਨਿਜਾਤ ਪਾਈ ਜਾ ਸਕਦੀ ਹੈ, ਠੱਲ ਕਿਵੇਂ ਪਊਗੀ? ਜਿਵੇਂ ਤੁਸੀਂ ਜਾਣਦੇ ਹੋ ਪਿੱਛੇ ਜੇ ਹੁਣ ਸਮਰਾਲਾ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਹਾਲਾਂਕਿ ਉਹ ਇਕੱਲੀ ਘਟਨਾ ਨਹੀਂ, ਉਸ ਤੋਂ ਬਾਅਦ ਵੀ ਅੱਜ ਫਿਰ ਲਗਾਤਾਰ ਕਈ ਸ਼ਹਿਰਾਂ ਤੋਂ ਅਜਿਹੀਆਂ ਘਟਨਾਵਾਂ ਆਈਆਂ ਨੇ, ਈਵਨ ਕਿ ਇੱਕ ਲੇਡੀਜ਼ ਦੀ ਜਾਨ ਚਲੀ ਗਈ ਹੈ ਇਸੇ ਚਾਈਨਾ ਡੋਰ ਦੇ ਕਾਰਨ। ਕਿਵੇਂ ਦੇਖਦੇ ਹੋ?
ਸਰ, ਇਹ ਤਾਂ ਨਾ ਪਿੱਛੋਂ ਤੋਂ ਹੀ ਬੰਦ ਹੋਣੀ ਚਾਹੀਦੀ ਹੈ, ਜਿੱਥੋਂ ਆਂਦੀ ਹੈ ਉੱਥੋਂ ਹੀ, ਫੈਕਟਰੀ ਤੋਂ ਹੀ ਬੰਦ ਹੋਣੀ ਚਾਹੀਦੀ ਹੈ।
ਜੀ ਠੀਕ ਹੈ।
ਇਹ ਅੱਗੇ ਕਿੱਥੇ ਕਿੱਥੇ ਜਾਂਦੀ ਹੈ ਕਿਸ ਨੂੰ ਨਹੀਂ ਪਤਾ ਹੈਗਾ, ਕਿੱਥੋਂ ਆਂਦੀ ਹੈ ਕਿੱਥੋਂ ਜਾਂਦੀ ਹੈ। ਇਹ ਸਾਰਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿੱਥੋਂ ਆਂਦੀ ਹੈ।
ਹੂੰ
ਫੈਕਟਰੀ ਬੰਦ ਹੋਣੀਆਂ ਚਾਹੀਦੀਆਂ ਇਹ ਵਾਲੀਆਂ।
ਜੀ ਜੀ ਜੀ
ਜਿਸ ਤਰ੍ਹਾਂ ਪਹਿਲਾਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਚੱਲਦੇ ਹੁੰਦੇ ਸੀਗੇ, ਉਸ ਤਰ੍ਹਾਂ ਹੀ ਅਸੀਂ ਡੋਰ ਸੂਤ ਦੇ ਹੁੰਦੇ ਸੀਗੇ, ਉਹ ਬਣਾਉਂਦੇ ਕੋਈ ਨੁਕਸਾਨ ਨਹੀਂ ਹੁੰਦਾ ਸੀਗਾ।
ਜੀ ਬਿਲਕੁਲ ਠੀਕ ਹੈ।
ਜਦ ਦੀ ਆਈ ਹੈ ਇਹਦਾ ਨੁਕਸਾਨ ਸਾਰੇ ਤੇ, ਪੰਛੀਆਂ ਤੇ ਵੀ ਨੁਕਸਾਨ ਹੁੰਦਾ, ਜਾਨਵਰਾਂ ਤੇ ਵੀ ਹੁੰਦਾ ਔਰ ਇਨਸਾਨਾਂ ਤੇ ਵੀ ਨੁਕਸਾਨ ਹੁੰਦਾ ਹੈਗਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਕਿਰਪਾ ਕਰਕੇ ਬੇਨਤੀ ਹੈ ਕਿ ਇਹ ਪ੍ਰੋਪਰ ਹੀ ਬੰਦ ਹੋਣੀ ਚਾਹੀਦੀ ਹੈ।
ਜੀ ਸਰ, ਤੁਸੀਂ ਮੰਨਦੇ ਹੋ ਕਿ ਇਸ ਪਟਿਆਲਾ ਦੇ ਵਿੱਚ, ਜੇ ਆਪਾਂ ਪਟਿਆਲਾ ਸ਼ਹਿਰ ਦੀ ਗੱਲ ਕਰੀਏ, ਆਪਾਂ ਚਾਰ ਬਾਜ਼ਾਰ ਦੇ ਵਿੱਚ ਖੜੇ ਆ, ਇੱਥੇ ਪਤੰਗ ਪਤੰਗਾਂ ਦੀਆਂ ਕਾਫੀ ਸਾਰੀ ਦੁਕਾਨਾਂ, ਪਤੰਗਾਂ ਦਾ ਬਾਜ਼ਾਰ ਹੀ ਹੈ।
ਹਾਂਜੀ,
ਤੁਹਾਨੂੰ ਲੱਗਦਾ ਇਸ ਦੁਕਾਨ ਦੇ ਕੋਈ ਇੱਕਾ ਦੁੱਕਾ ਦੁਕਾਨ ਜਿਹਦੇ ਕੋਲ ਇਹ ਚਾਈਨਾ ਡੋਰ ਦਾ ਕੋਈ ਕੇਸ ਦੇਖਣ ਨੂੰ ਮਿਲਿਆ ਹੋਵੇ ਤੁਹਾਨੂੰ?
ਇੱਥੇ ਇਸ ਵਾਰੀ ਕੋਈ ਵੀ ਚਾਈਨਾ ਡੋਰ ਕਿਸ ਨੇ ਨਹੀਂ ਵੇਚੀ।
ਜੀ
ਉਰੇ ਤਕਰੀਬਨ ਪੁਲਿਸ ਵੀ ਆਈ ਸੀ, ਸਾਰਾ ਪ੍ਰਸ਼ਾਸਨ ਵੀ ਆਇਆ ਸੀਗਾ, ਦੇਖ ਕੇ ਗਿਆ ਕਿ ਦੁਕਾਨ ਤੇ ਤਲਾਸ਼ੀ ਕਰਕੇ ਗਿਆ, ਇੱਥੇ ਕੋਈ ਵੀ ਡੋਰ ਨਹੀਂ ਮਿਲੀ ਹੈਗੀ।
ਜੀ ਠੀਕ ਹੈ, ਠੀਕ ਹੈ।
ਬਾਕੀ ਇਹ ਕਿੱਥੋਂ ਆ ਰਹੀ ਹੈ ਇਹ ਨਹੀਂ ਪਤਾ ਕਿੱਥੋਂ ਆ ਰਹੀ ਹੈ।
ਤੁਸੀਂ ਉਹਨਾਂ ਛੋਟੇ ਬੱਚਿਆਂ ਨੂੰ ਕੀ ਸਲਾਹ ਮਸ਼ਵਰਾ ਕੀ ਕਹਿਣਾ ਚਾਹੋਗੇ ਜੋ ਛੋਟੇ ਬੱਚੇ ਪਤੰਗਾਂ ਉਡਾਉਂਦੇ ਨੇ?
ਅਸੀਂ ਤਾਂ ਸਲਾਹ ਇਹ ਦੇਵਾਂਗੇ ਕਿ ਉਹਨਾਂ ਦੇ ਮਾਪਿਆਂ ਨੂੰ ਸਲਾਹ ਦੇਵਾਂਗੇ ਕਿ ਜੋ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਅਸੀਂ ਉਡਾਉਂਦੇ ਸੀਗੇ ਪਤੰਗ ਜਿਹੜੀ ਡੋਰ ਨਾਲ, ਉਹੀ ਡੋਰ ਹੀ ਲੈ ਕੇ ਦੇਣ। ਚਾਈਨਾ ਡੋਰ ਤੇ ਬਿਲਕੁਲ ਖਿਲਾਫ ਕਰਨ, ਉਹ ਤਾਂ ਲੈ ਕੇ ਨਾ ਦੇਣ।
ਜੀ ਠੀਕ ਹੈ।
ਜਾਂ ਕਈ ਵਾਰੀ ਮਾਪੇ ਆਪ ਖੁਦ ਕਹਿਣ ਬੱਚਿਆਂ ਨੂੰ ਕਿ ਉਹ ਵਾਲੀ ਡੋਰ ਨਹੀਂ ਲੈਣੀ।
ਜੀ ਜੀ। ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੀਦਾ ਅੱਗੇ ਤੋਂ ਅੱਗੇ ਇਹਨਾਂ ਦੀ ਰੋਕ ਲਗਾਉਣੀ ਚਾਹੀਦੀ ਹੈ। ਅੱਜ ਤੋਂ ਦੋ ਚਾਰ ਸਾਲ ਪਹਿਲਾਂ, ਹੁਣ ਇਸ ਸਾਲ ਬਹੁਤ ਫਰਕ ਪਿਆ ਹੈ।
ਜੀ ਠੀਕ ਹੈ।
ਸੌ ਚੋਂ ਪੱਚੀ ਪਰਸੈਂਟ ਇੱਥੇ ਦੇਖਣ ਨੂੰ ਮਿਲੀ ਹੈ ਚਾਈਨਾ ਡੋਰ, ਨਹੀਂ ਤਾਂ ਨਹੀਂ ਸੀਗੀ ਉਰੇ।
ਜੀ ਜੀ। ਤੁਸੀਂ ਮੰਨਦੇ ਹੋ ਕਿ ਪੱਚੀ ਪਰਸੈਂਟ ਹਾਲੇ ਵੀ ਹੈਗਾ?
ਪੱਚੀ ਪਰਸੈਂਟ ਹਾਲੇ ਵੀ ਹੈਗੀ, ਇਹ ਨਹੀਂ ਪਤਾ ਕਿੱਥੋਂ ਆ ਰਹੀ ਹੈ, ਕਿੱਥੋਂ ਲੈ ਕੇ ਆ ਰਹੇ ਲੋਕੀ,
ਜੀ। ਤੁਹਾਨੂੰ ਲੱਗਦਾ ਹੈ ਕਿੱਥੋਂ ਬਣਦੀ ਹੈ, ਕਿੱਥੋਂ ਸਪਲਾਈ ਹੁੰਦੀ ਹੈ?
ਇਸ ਦਾ ਸਾਨੂੰ ਨਹੀਂ ਪਤਾ ਹੈਗਾ।
ਠੀਕ ਹੈ।
ਹਾਂਜੀ ਸਰ।
ਸੋ ਅਸੀਂ ਸ਼ਾਪ ਤੇ ਪਹੁੰਚੇ ਹਾਂ, ਪਤੰਗਾਂ ਦੇ ਬਾਜ਼ਾਰ ਦੇ ਵਿੱਚ ਪਟਿਆਲਾ ਦੇ ਵਿੱਚ ਅਸੀਂ ਮੌਜੂਦ ਹਾਂ। ਅਸੀਂ ਸ਼ਾਪਕੀਪਰ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਬੱਚਿਆਂ ਦੀ ਡਿਮਾਂਡ ਹੈਗੀ ਹੈ ਚਾਈਨਾ ਡੋਰ ਨੂੰ ਲੈ ਕੇ, ਕਿਸ ਤਰੀਕੇ ਦੀ ਡਿਮਾਂਡ ਆ, ਅਸੀਂ ਪੁੱਛਦੇ ਹਾਂ। ਜੀ ਭਾਜੀ, ਕੀ ਨਾਮ ਆਪਣਾ?
ਮੇਰਾ ਇੰਦਰਪ੍ਰੀਤ ਜੀ।
ਜੀ ਇੰਦਰਪ੍ਰੀਤ ਜੀ, ਕੀ ਕਹਿਣਾ ਚਾਹੋਗੇ ਜੋ ਚਾਈਨਾ ਡੋਰ ਹੈ, ਬੜੀ ਖਤਰਨਾਕ ਡੋਰ ਹੈ ਚਾਈਨਾ ਡੋਰ ਹੈ ਜੋ?
ਬਹੁਤ ਜ਼ਿਆਦਾ ਖਤਰਨਾਕ ਡੋਰ ਹੈ ਔਰ ਆਨਲਾਈਨ ਵਿਕਰੀ ਹੈ।
ਜੀ ਜੀ
ਅੱਜ ਕੱਲ ਲੋਕੀ ਪਹਿਲਾਂ ਦੁਕਾਨਦਾਰ ਵੇਚਦੇ ਸੀਗੇ, ਅੱਜ ਕੱਲ ਉਹਨਾਂ ਨੇ ਬਲੌਕ ਬਣਾ ਕੇ ਆਨਲਾਈਨ ਵੇਚੀ ਜਾ ਰਹੀ ਹੈ ਔਰ ਪਟਿਆਲੇ ਦੇ ਵਿੱਚ ਇੰਨੀ ਵਿਕਰੀ ਹੈ।
ਜੀ ਜੀ। ਜੀ ਸਰ, ਤੁਸੀਂ ਜਾਣ ਦੱਸ ਸਕਦੇ ਹੋ ਕਿਹੜੇ ਬਲਾਕ ਨੇ ਜਿਨ੍ਹਾਂ ਦੇ ਉੱਤੇ ਵਿਕ ਰਹੀ ਹੈ ਬਲੌਕ ਨੇ?
ਸਰ, ਅੱਜ ਅੱਜ ਦੀ ਡੇਟ 'ਚ ਤੁਸੀਂ ਆਪ ਦੇਖੋ, ਮੋਬਾਈਲ ਤੇ, ਫੇਸਬੁੱਕ ਤੇ, ਹਰ ਪਾਸੇ ਉਹਨਾਂ ਨੇ ਆਪਣੇ ਪਾਏ ਪਏ।
ਠੀਕ ਹੈ।
ਓਪਨ ਵੇਚ ਰਹੇ ਆ ਕਿੰਨੇ। ਹਾਂਜੀ।
ਮੈਂ ਮੈਂ ਦੇਖਿਆ ਤੁਹਾਡੇ ਕੋਲ ਹੁਣੇ ਦੋ ਤਿੰਨ ਬੱਚੇ ਆਏ ਸੀਗੇ, ਕੀ ਕਹਿ ਰਹੇ ਨੇ ਇਹ?
ਚਾਈਨਾ ਡੋਰ ਉਹ ਖੜਾ ਹੈ, ਉਹ ਦੇਖੋ ਪਿੱਛੇ ਖੜਾ ਹੈ, ਉਹ ਹੁਣ ਵੀ ਚਾਈਨਾ ਡੋਰ ਮੰਗ ਰਿਹਾ, ਮੋਨੋਕਾਈਟ ਦੇ ਦਿਓ।
ਜੀ ਜੀ
ਆਹ ਦੇਖੋ, ਔਰ ਆਹ ਦੇਖੋ ਸਾਡੇ ਕੋਲ ਇਹ ਹਾਲਾਤ ਹੈ, ਬਸੰਤ ਲੰਘ ਚੁੱਕੀ ਪਤੰਗ ਦਾ, ਆਹ ਲੱਗੀ ਡੋਰ, ਠੀਕ ਹੈ, ਜਿਸ ਨੂੰ ਅਸੀਂ ਕਹਿੰਦੇ ਆ ਕਿ ਪਤੰਗ ਲੈ ਲਓ, ਜਿਵੇਂ ਬੱਚੇ ਆਏ, ਅਗਲਾ ਕਹਿੰਦਾ ਚਾਈਨਾ ਡੋਰ ਹੈਗੀ, ਅਸੀਂ ਕਹਿੰਦੇ ਨਹੀਂ ਹੈ, ਕਹਿੰਦਾ ਫਿਰ ਪਤੰਗ ਵੀ ਉਸ ਤੋਂ ਲਾਂਗੇ ਜਿਹਦੇ ਕੋਲ ਡੋਰ ਮਿਲੇਗੀ।
ਡੋਰ ਮਿਲੇਗੀ। ਓਕੇ, ਤੇ ਤੁਹਾਡੇ ਕੋਲ ਆ ਕਿਸ ਟਾਈਪ ਦੀ ਇਹ ਕਿਸ ਟਾਈਪ ਦੀ ਡੋਰ ਹੈ?
ਆਹ ਦੇਖੋ ਸਰ, ਆਹ ਦੇਖੋ, ਇਹ ਧਾਗੇ ਚ ਹੈ, ਕਾਟਨ ਥ੍ਰੈਡ ਹੈ, ਦੇਖੋ।
ਜੀ, ਇਹ ਤੁਸੀਂ ਥੋੜੀ ਹਾਂ ਜੀ, ਇਹ ਤੁਸੀਂ ਥੋੜਾ ਜਿਹਾ ਐਗਜ਼ਾਮਪਲ ਦਿਖਾਓ।
ਇਹ ਟੁੱਟ ਗਈ।
ਠੀਕ ਹੈ।
ਐਂਟੀ ਕਲੋਕ ਮੋੜੀ ਜਾਓਗੇ ਨਾ, ਆਹ ਦੇਖੋ, ਬਿਲਕੁਲ ਇੱਕ ਇੱਕ ਚੀਜ਼ ਧਾਗਾ ਹੋ ਜਾਏਗੀ, ਮਾੜੀ ਜਿਹੀ ਗਿੱਲੀ ਕਰੋ ਖਤਮ ਹੋ ਜਾਏਗੀ ਇਹ।
ਜੀ, ਜੀ, ਜੀ।
ਆਹ ਲਓ, ਜਿਹੜੀ ਉਹ ਹੋਏਗੀ ਪਲਾਸਟਿਕ ਦੀ ਹੋਏਗੀ ਪ੍ਰੋਪਰ, ਉਹ ਲੱਗਿਆ ਹੋਇਆ ਬੇਟਾ।
ਠੀਕ ਹੈ। ਜੀ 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 ਜੀ।
ਨਾ, ਉਹਦਾ ਸਿੰਥੈਟਿਕ ਹੋਏਗਾ ਸਾਰਾ।
Right right right.
ਹਾਂਜੀ, ਇਹਦੇ ਤਾਈ ਤਾਂ ਹੁਣ ਕੋਈ ਲੈ ਨਹੀਂ ਰਿਹਾ ਇਹਨਾਂ ਨੂੰ। ਹਰ ਕੋਈ ਔਰ ਓਪਨ ਵਿਕਰੀ ਹੈ।
ਠੀਕ ਹੈ। ਬਿਲਕੁਲ।
ਪ੍ਰਸ਼ਾਸਨ ਨੂੰ ਚਾਹੀਦਾ ਸਖਤੀ ਕਰੇ ਹਰ ਇੱਕ ਦੀ ਦੁਕਾਨ ਚੈੱਕ ਕਰੇ, ਹਰ ਇੱਕ ਦਾ ਮਕਾਨ ਚੈੱਕ।
ਜੀ, ਤੁਸੀਂ ਚਾਹੁੰਦੇ ਹੋ ਕਿ ਹਰ ਇੱਕ ਦੀ ਦੁਕਾਨ ਚੈੱਕ ਹੋਣੀ ਠੀਕ ਹੈ।
ਚੈੱਕ ਹੋਣੀ ਚਾਹੀਦੀ ਹੈ। ਹਰ ਇੱਕ ਦੀ।
ਹੋ ਸਕਦਾ ਦੁਕਾਨ ਤੇ ਨਾ ਰੱਖੀ ਹੋਵੇ।
ਸਾਡੇ ਬਾਜ਼ਾਰ- ਮੈਂ ਕਹਿੰਦਾ ਜੀ, ਜਿਨ੍ਹਾਂ ਜਿਨ੍ਹਾਂ ਦੇ ਗੋਦਾਮ, ਜਿਨ੍ਹਾਂ ਜਿਨ੍ਹਾਂ ਦੇ ਘਰ, ਉਹ ਵੀ ਚੈੱਕ ਹੋਣੇ ਚਾਹੀਦੇ ਹੈ।
ਜੀ ਠੀਕ ਹੈ।
ਜੀ, ਠੀਕ ਹੈ ਜੀ ਸਰ। ਸਾਡੇ ਬਾਜ਼ਾਰ 'ਚ ਘੱਟ ਤੇ ਬਾਜ਼ਾਰ ਦੇ ਨਾਲ ਜਿਹੜੇ ਲੱਗਦੀਆਂ ਗਲੀਆਂ ਤੇ ਏਰੀਆ, ਉਹਨਾਂ ਜ਼ਿਆਦਾ ਵਿਕਰੀ ਹੈ।
ਠੀਕ ਹੈ ਠੀਕ ਹੈ, ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ? ਪਟਿਆਲਾ ਦੇ ਵਿੱਚ ਵਿਕਰੀ ਹੈ।
ਬਿਲਕੁਲ ਮੰਨਦੇ ਆ, ਬਿਲਕੁਲ ਮੰਨਦੇ, ਬਿਲਕੁਲ ਮੰਨਦੇ ਆ ਵਿਕਰੀ।
ਜੀ ਜੀ ਸੋ ਤੁਸੀਂ ਸੁਣਿਆ ਹੈ ਕਿ ਖੁਦ ਇੱਕ ਸ਼ਾਪਕੀਪਰ ਨੇ ਜੋ ਇਹ ਦਾਅਵਾ ਕਰ ਰਹੇ ਨੇ ਕਿ ਪਟਿਆਲਾ ਦੇ ਵਿੱਚ ਧੜੱਲੇ ਦੇ ਨਾਲ ਚਾਈਨਾ ਡੋਰ ਵਿਕ ਰਹੀ ਹੈ। ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਇਹ ਖੁਦ ਦੁਕਾਨਦਾਰ ਹੀ ਇਹ ਬ- ਬੇਨਤੀ ਕਰਦੇ ਨਜ਼ਰ ਆਏ ਨੇ ਕਿ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਦੇ ਘਰ ਤੱਕ ਦੇ ਛਾਪੇਮਾਰੀ ਕੀਤੀ ਜਾਵੇ, ਜ਼ਰੂਰ ਪ੍ਰਸ਼ਾਸਨ ਨੂੰ ਚਾਈਨਾ ਡੋਰ ਬਰਾਮਦ ਹੋਏਗੀ।
ਅਰੇਂਜ ਕਰਾ ਕੇ ਦਿਓ, ਪੈਸੇ ਵੱਧ ਲੈ ਲਈ।
ਇਹ ਪੇਰੈਂਟਸ ਕਹਿੰਦੇ ਨੇ?
ਪੇਰੈਂਟਸ ਕਹਿੰਦੇ ਆ।
ਪੇਰੈਂਟਸ ਕੀ ਕਹਿੰਦੇ ਨੇ? ਕੀ ਡਿਮਾਂਡ
ਤੁਸੀਂ ਅਰੇਂਜ ਕਰਾ ਕੇ ਦਿਓ, ਪੈਸੇ ਚਾਹੇ ਵੱਧ ਲੈ ਲਿਓ, ਸਾਡੇ ਬੱਚੇ ਜਿੱਦ ਪਿਆ ਹੋਇਆ, ਉਹਨੂੰ ਚਾਈਨਾ ਜਿੱਦ ਪਿਆ ਹੋਇਆ।
ਚਾਈਨਾ ਡੋਰ ਦੀ ਇੰਨੀ ਡਿਮਾਂਡ ਹੈ, ਉਹਨਾਂ ਨੂੰ ਪੇਰੈਂਟਸ ਨੂੰ ਵਰਜਣਾ ਚਾਹੀਦਾ ਹੈ ਕਿ ਬੱਚੇ ਨੂੰ ਨਾ ਲੈ ਕੇ ਦੇਈਏ।
ਸਾਰੇ ਪਾਸੇ ਸਾਡੇ ਕੈਮਰੇ ਲੱਗੇ ਆ, ਮੈਂ ਇਹਨਾਂ ਚੀਜ਼ਾਂ ਦੀ ਰਿਕਾਰਡਿੰਗਾਂ ਤੱਕ ਦੇ ਦਾਂਗਾ।
ਠੀਕ ਹੈ।
ਪੇਰੈਂਟਸ ਦੀਆਂ।
ਓਕੇ, ਵੀ ਜੋ ਪੇਰੈਂਟਸ ਆ ਕੇ ਉਰੇ ਚਾਈਨਾ ਡੋਰ ਦੀ
ਪ੍ਰੋਪਰ ਮੰਗਦੇ ਆ ਬੱਚਿਆਂ ਨੂੰ ਨਾਲ, ਔਰ ਸਿਆਣੇ ਸੋਲਾਂ ਸੋਲਾਂ ਛੱਡੋ, ਚਾਲੀ ਚਾਲੀ ਸਾਲ ਦੇ ਬੰਦੇ ਆ ਕੇ ਮੰਗਦੇ ਆ ਚਾਈਨਾ ਡੋਰ।
ਸਰ, ਤੁਹਾਨੂੰ ਕੀ ਲੱਗਦਾ, ਤੁਹਾਨੂੰ ਬਾਹਰ ਬੋਰਡ ਨਹੀਂ ਲਾਣਾ ਚਾਹੀਦਾ ਕਿ ਇੱਥੇ ਚਾਈਨਾ ਡੋਰ ਮੰਗਣੀ?
ਆਹ ਦੇਖੋ, ਪੰਜਾਬ ਪ੍ਰਦੂਸ਼ਣ ਬੋਰਡ ਦੇ ਸਾਰਿਆਂ ਦੀ ਦੁਕਾਨਾਂ ਤੇ ਲਾ ਕੇ ਗਏ ਪਏ ਹੋ।
ਜੀ।
ਠੀਕ ਹੈ, ਪਰ ਫੇਰ ਨਹੀਂ ਹਟਦੇ। ਅਸੀਂ ਇੱਥੇ ਤੱਕ ਕਹਿ ਦਿੰਦੇ ਆ ਇਹ ਚੀਜ਼ ਬਦਲੀ ਜਾਏਗੀ, ਕੁਝ ਨਹੀਂ ਹੋਏਗਾ, ਪਰ ਫਿਰ ਵੀ ਅਗਲਾ ਆ ਕੇ ਇੱਕੋ ਚੀਜ਼ ਮੰਗਦਾ, ਪਲੀਜ਼ ਕਿੱਧਰੋਂ ਅਰੇਂਜ ਕਰਾ ਦਿਓ।
ਜੀ। ਚਾਈਨਾ ਜੀ।
ਚਲੋ ਉਹ ਤਾਂ ਧਾਗਾ ਹੈ, ਅੱਛਾ ਚਾਈਨਾ ਬੰਦ ਹੋ, ਪਲਾਸਟਿਕ ਬੰਦ ਹੋ ਗਿਆ, ਮੋਨੋਕਾਈਟ ਦੇ ਦਿਓ।
ਹਾਂ ਹਾਂ
ਮੋਨੋਕਾਈਟ ਨਹੀਂ, ਗੋਲਡ ਦੇ ਦਿਓ।
ਓਕੇ।
ਹਰ ਕੋਈ, ਹਾਂਜੀ।
ਹੱਥੋਂ ਪਾਈ ਹੋਣ ਲੱਗ ਜਾਂਦੇ ਆ।
ਜੀ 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 ਜੀ
ਹੱਥੋਂ ਪਾਈ ਹੁੰਦੇ ਆ ਕਈ ਆ ਕੇ, ਜੇ ਅਸੀਂ ਕਹਿ ਵੀ ਦਵਾਂਗੇ ਨਾ ਵੀ ਉਹ ਦੇਣਗੇ ਤੁਹਾਨੂੰ, ਉੱਥੇ ਜਾਓ, ਤਾਂ ਅੱਗੋਂ ਹੱਥੋਂ ਪਾਈ ਤੇ ਆ ਜਾਂਦੇ ਆ, ਮਾਰਨ ਤੱਕ ਆ ਜਾਂਦੇ ਆ।
ਜੀ ਮਤਲਬ ਹੱਥੋਂ ਪਾਈ ਕਰਦੇ ਆ ਕਿ ਸਾਨੂੰ ਚਾਈਨਾ ਡੋਰ ਲੈ ਕੇ ਦਿਓ, ਮੈਨੇਜ ਕਰਕੇ ਦਿਓ।
ਜਿੱਥੋਂ ਮਰਜ਼ੀ ਲਿਆ ਕੇ।
ਜੀ।
ਉਸ ਦਿਨ ਇੱਕ ਬੰਦਾ ਧਮਕੀ ਦੇ ਗਿਆ, ਕਹਿੰਦਾ ਦੇਖੋ ਅਸੀਂ ਤੁਹਾਡੀ ਦੁਕਾਨ ਚੋਂ ਹੀ ਕੱਢ ਕੇ ਦਿਖਾਵਾਂਗੇ।
ਓਕੇ, ਇਹ ਤੁਹਾਨੂੰ ਹਾਂ।
ਉਹ ਕੋਈ ਡਰਿੰਕ ਕੀਤੀ ਹੋਈ ਸੀ ਬੰਦੇ ਨੇ, ਉਹ ਧਮਕੀ ਦੇ ਕੇ ਗਿਆ, ਕਹਿੰਦਾ ਮੈਂ ਤੁਹਾਨੂੰ ਇੱਥੇ ਤੁਹਾਡੀ ਦੁਕਾਨ ਚੋਂ ਹੀ ਨਾ ਕੱਢ ਕੇ ਦਿਖਾਵਾਂਗਾ, ਚਾਹੇ ਮੈਨੂੰ ਆਪ ਸੁੱਟਣੀ ਪਵੇ।
ਜੀ, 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 ਜੀ। ਠੀਕ ਹੈ। ਜੀ, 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 ਜੀ। ਅੱਛਾ, ਤੁਹਾਨੂੰ ਲੱਗਦਾ ਇੱਥੇ ਕੋਈ ਹੈਗੀ ਇੱਥੇ ਐਦਾਂ ਦੀ ਸ਼ਾਪ ਜਿਹੜੇ ਵੇਚ ਰਹੇ?
ਨਹੀਂ ਨਹੀਂ, ਬਾਜ਼ਾਰ ਦੇ ਵਿੱਚ ਨਹੀਂ ਹੈ, ਬਾਜ਼ਾਰ ਦੇ ਵਿੱਚ ਨਹੀਂ ਹੈ। ਐਕਚੁਅਲ ਲੁਕ ਛੁਪ ਕੇ ਜਿਵੇਂ ਰੋੜੀ ਗੁੱਟ ਮੱਲੇ ਹੋ ਗਈ ਜਾਂ ਇੱਧਰ ਅ, ਸਨੋਰੀ ਅੱਡਾ ਹੋ ਗਿਆ, ਆ ਪਿੱਛੇ ਦੋ ਤਿੰਨ ਗਲੀਆਂ ਹੋ ਗਈਆਂ, ਉੱਧਰ ਵਿਕਦੀ, ਉਰੇ ਨਹੀਂ ਹੈ ਬਾਜ਼ਾਰ।
ਹਾਂਜੀ ਹਾਂਜੀ ਜੀ। ਨਹੀਂ, ਜੇ ਉੱਥੇ ਜੇ ਉੱਥੇ ਉਸ- ਉਹਨਾਂ ਏਰੀਆ 'ਚ ਜਾ ਰਹੀ ਹੈ ਜਾਂ ਤਾਂ ਇੱਥੋਂ ਰਹੀ ਹੋਵੇਗੀ?
ਰਾਗੋ ਮਾਜਰੇ ਹੋ ਗਿਆ। ਇਸ ਬਾਜ਼ਾਰ ਤੋਂ ਨਹੀਂ ਜਾ ਰਹੀ, ਲੁਧਿਆਣੇ ਲੁਧਿਆਣੇ ਤੇ ਅੰਮ੍ਰਿਤਸਰੋਂ ਆ ਰਹੀ ਹੈ ਇਸ ਟਾਈਮ।
ਠੀਕ ਹੈ ਸਰ, ਠੀਕ ਹੈ।
ਕਿਉਂਕਿ ਇੰਨਾ ਵੱਡਾ ਕੋਈ ਵਪਾਰੀ ਨਹੀਂ ਹੈ ਜਿਹੜਾ ਬੰਗਲੌਰ ਤੋਂ ਡਾਇਰੈਕਟ ਮੰਗਾ ਰਿਹਾ ਹੋਵੇ।
ਜੀ। ਠੀਕ ਹੈ, ਇਹ ਬੰਗਲੌਰ 'ਚ ਓਕੇ।
ਹਾਂ, ਮੈਨੂਫੈਕਚਰਿੰਗ। ਠੀਕ ਹੈ, ਜੇ ਉਰੇ ਜਿਹੜੀ ਆ ਰਹੀ ਹੈ ਲੁਧਿਆਣਾ, ਅੰਮ੍ਰਿਤਸਰ।
ਠੀਕ ਹੈ, ਤੁਸੀਂ ਉਹਨਾਂ ਬੱਚਿਆਂ ਨੂੰ ਕੀ, ਉਹਨਾਂ ਬੱਚਿਆਂ ਤੇ ਤਮਾਮ ਉਹਨਾਂ ਪੇਰੈਂਟਸ ਨੂੰ ਕੀ ਸਲਾਹ ਤੇ ਮਸ਼ਵਰਾ ਦੇਣਾ ਚਾਹੋਗੇ ਜਿਹੜੇ ਵੇਚ ਰਹੇ, ਜਿਹੜੇ ਖਰੀਦ ਖਰੀਦਣਾ ਚਾਹੁੰਦੇ?
ਆਹ ਮੇਰੀ ਬੇਨਤੀ- ਬੇਨਤੀ ਇਹ ਹੈ, ਦੇਖੋ ਬੱਚਾ ਸਾਰਿਆਂ ਦਾ ਸਾਂਝਾ, ਕੱਲ ਨੂੰ ਸਾਡਾ ਬੱਚਾ ਵੀ ਹੋ ਸਕਦਾ, ਮੇਰਾ ਬੱਚਾ ਵੀ ਉਡਾਉਂਦਾ।
ਬਿਲਕੁਲ।
ਜੇ ਸਾਨੂੰ ਨਾ ਪਤਾ ਹੁੰਦਾ, ਸ਼ਾਇਦ ਅੱਜ ਮੇਰੀ ਵੀ ਗਰਦਨ ਵੱਢੀ ਗਈ ਹੁੰਦੀ। ਅੱਜ ਤੋਂ ਦੋ ਸਾਲ ਪਹਿਲਾਂ ਮੈਂ ਵੀ ਇਹਦਾ ਸ਼ਿਕਾਰ ਹੋ ਚੁੱਕਾ।
ਜੀ ਜੀ
ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਜਾਂਦੇ ਰਸਤੇ ਦੇ ਵਿੱਚ ਮੈਂ ਵੀ ਸਰਹੰਦ ਦੇ ਕੋਲ ਬੁਰਾ ਹਾਲ ਹੋ ਗਿਆ ਸੀ ਮੇਰੇ ਵੀ ਗਰਦਨ ਦਾ।
ਬਿਲਕੁਲ।
ਸਾਡਾ ਵੀ ਵਿਚਾਰ ਆ, ਮੇਰੀ ਉਂਗਲ ਆ, ਮੇਰੇ ਆ ਦੇਖੋ ਆ ਨਿਸ਼ਾਨ, ਇਹ ਸਾਰੇ ਇਸਦੇ ਹੀ ਹੈ।
ਠੀਕ ਹੈ। ਠੀਕ ਹੈ।
ਜੇ ਸਾਨੂੰ ਨਾ ਪਤਾ ਹੁੰਦਾ, ਸ਼ਾਇਦ ਅਸੀਂ ਵੀ ਮਾਰੇ ਜਾਂਦੇ ਇਸ ਤਰ੍ਹਾਂ।
ਠੀਕ ਹੈ ਸਰ।
ਉਹ ਨਹਿਰ ਤੋਂ ਪਹਿਲਾਂ ਪਹਿਲਾਂ ਸਾਡਾ ਵੀ ਕੰਮ ਹੋ ਗਿਆ ਸੀ।
ਜੀ, ਬੱਚਿਆਂ ਨੂੰ ਕੀ ਸਲਾਹ ਮਸ਼ਵਰਾ?
ਬੱਚੇ ਨੂੰ ਸਲਾਹ ਦਾਂਗੇ, ਚਾਈਨਾ ਡੋਰ ਤੋਂ ਵਧੀਆ ਡੋਰ ਆਂਦੀ ਹੈ, ਉਹਦੀ ਗੁਰੇਜ਼ ਕਰੋ ਚਾਈਨਾ ਡੋਰ ਦੀ, ਉਸ ਸ਼ੌਂਕ ਪੂਰਾ ਕਰੋ।
ਜੀ।
ਬਸ ਇਹ ਹੈ, ਇਹ ਦੇਖੋ ਕੋਟਨ ਥ੍ਰੈਡ ਚ ਇੰਨੀ ਨਹੀਂ ਵਧੀਆ ਆ ਰਹੀ, ਇਹ ਯੂਜ਼ ਐਂਡ ਥਰੋ ਹੋ ਗਈ ਬਸ ਇੱਕ ਵਾਰ। ਜੇ ਉਹ ਪੈਂਤੀ ਸੌ ਮੀਟਰ ਹੁੰਦੀ ਸੀ, ਇਹ ਛੇ ਹਜ਼ਾਰ ਮੀਟਰ ਹੈ।
ਬਿਲਕੁਲ।
ਇਹਨਾਂ ਨੂੰ ਡਬਲ ਕਰ ਦਿੱਤਾ ਗਿਆ। ਇੱਕ ਵਾਰ ਯੂਜ਼ ਕਰੋ, ਦੂਜੀ ਵਾਰ ਕੱਟ ਕੇ ਸੱਟ ਦੋ ਭਾਵੇਂ।
ਕੱਟ ਕੇ ਇਹਦਾ ਨੁਕਸਾਨ ਵੀ ਕੋਈ ਜੀ।
ਨੁਕਸਾਨ ਨਹੀਂ ਹੁੰਦਾ ਨਾ ਕੋਈ ਪੰਛੀ ਮਰੇਗਾ, ਕੁਝ ਆਪਣੇ ਆਪ ਘੁਲ ਜਾਏਗੀ, ਥ੍ਰੈਡ ਖਤਮ ਹੋ ਜਾਏਗਾ।
ਖੁਦ ਜਿਹੜੇ ਪੇਰੈਂਟਸ ਨੇ ਪੜ੍ਹੇ ਲਿਖੇ ਨੇ, ਉਹਨਾਂ ਬੱਚਿਆਂ ਨੂੰ ਵਰਜਦੇ ਨਹੀਂ, ਕੀ ਲੱਗਦਾ ਕਿ ਪੇਰੈਂਟਸ ਦੀ ਗਲਤੀ ਹੈ?
ਪੇਰੈਂਟਸ ਦੀ ਗਲਤੀ, ਆਪਣੇ ਹੱਥੀਂ ਫੂਡ ਪੋਇਜ਼ਨ ਦੇ ਰਹੇ ਹੁਣ, ਆਪਣੇ ਹੱਥੀਂ ਸਲੋ ਪੋਇਜ਼ਨ ਦੇ ਰਹੇ ਬੱਚਿਆਂ ਨੂੰ।
ਜੀ, ਜੀ,
ਬਿਲਕੁਲ ਸਲੋ ਪੋਇਜ਼ਨ ਦੇ ਰਹੇ, ਜਿਹਦੇ ਨਾਲ ਬੱਚੇ ਦਾ ਮਰਦੇ ਮਰਦੇ ਪਸ਼ੂ ਪੰਛੀ ਦਾ ਵੀ ਨੁਕਸਾਨ ਹੁੰਦਾ ਹੈ।
ਬਹੁਤ ਵੱਡਾ ਨੁਕਸਾਨ ਹੈ।
ਔਰ ਇਹ ਨਹੀਂ ਪਤਾ ਆਉਣ ਵਾਲਾ ਬੱਚਾ ਉਹਨਾਂ ਦਾ ਹੋਵੇ ਜਾਂ ਸਾਡਾ ਹੋਵੇ, ਜਿਹੜਾ ਨੀਚੇ ਆਏਗਾ।
ਬਿਲਕੁਲ। ਬਿਲਕੁਲ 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 ਮਿਹਰਬਾਨੀ। ਅਸੀਂ ਖੂਨੀ ਡੋਰ ਦੀ ਗੱਲ ਕਰ ਰਹੇ ਹਾਂ, ਚਾਈਨਾ ਡੋਰ ਦੀ ਗੱਲ ਕਰ ਰਹੇ ਹਾਂ, ਜਿਸ ਕਾਰਨ ਮਾਸੂਮ ਬੱਚਿਆਂ ਦੀ ਜਾਨ ਜਾ ਰਹੀ ਹੈ। ਸਾਡੇ ਨਾਲ ਕੁਝ ਦੁਕਾਨਦਾਰ ਪਟਿਆਲੇ ਦੇ ਵਿੱਚ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਜੀ ਸਰ, ਕੀ ਨਾਮ ਆ ਆਪਣਾ?
ਨਵਨੀਤ ਸਿੰਘ ਨਾਮ ਹੈ ਮੇਰਾ ਜੀ।
ਸਰ, ਕੀ ਕਹਿਣਾ ਚਾਹੋਗੇ, ਚਾਈਨਾ ਡੋਰ ਦਾ ਕਹਿਰ ਆ ਜੋ ਉਹ ਪੰਜਾਬ ਦੇ ਵਿੱਚ, ਪੰਜਾਬ ਦੇ ਜੋ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਖਾ ਰਿਹਾ?
ਦੇਖੋ ਜੀ, ਚਾਈਨਾ ਡੋਰ ਦੇ ਨਾਲ ਇਕੱਲੇ ਬੱਚਿਆਂ ਦਾ ਹੀ ਨੁਕਸਾਨ ਨਹੀਂ ਹੋ ਰਿਹਾ। ਕੱਲ ਦੀ ਖਬਰ ਤੁਸੀਂ ਫੇਸਬੁੱਕ ਤੇ ਚੱਲ ਰਹੀ ਹੈ ਵੀ ਇੱਕ ਮਦਰ ਸ਼ਾਪਿੰਗ ਕਰਨ ਗਈ ਬਾਜ਼ਾਰ, ਉਹਦੇ ਨਾਲ ਬੱਚਾ ਵੀ ਸੀਗਾ, ਦੋਨਾਂ ਦੀ ਹੀ ਡੋਰ ਦੇ ਕਾਰਨ ਮੌਕੇ ਤੇ ਹੀ ਜੋ ਵੀ ਇਹਨਾਂ ਦਾ ਹਾਦਸਾ ਵਾਪਰਿਆ, ਉਹਨਾਂ ਦੀ ਮੌਤ ਹੋ ਗਈ।
ਜੀ ਜੀ
ਦੇਖੋ, ਉਹ ਸ਼ਾਪਿੰਗ ਦੇ ਸਿਲਸਿਲੇ ਵਿੱਚ ਘਰ ਬਾਹਰ ਗਈ, ਕੀ ਸੋਚ ਕੇ ਗਈ ਤੇ ਘਰ ਮਾ- ਵਾਪਸ ਪਰਤੀ ਨਹੀਂ ਉਹ।
ਹਾਂਜੀ ਹਾਂਜੀ ਬਿਲਕੁਲ ਸਰ।
ਛੋਟੇ ਛੋਟੇ ਬੱਚਿਆਂ ਦਾ ਕੰਮ ਹੋ ਰਿਹਾ ਹੈ।
ਜੀ ਜੀ
ਈਵਨ then ਕਿ ਤੁਸੀਂ ਦੇਖੋ, ਜਿਹੜੇ ਪੰਛੀ ਉੱਡ ਰਹੇ ਨੇ ਆਸ- ਆਸਾ- ਆਸਮਾਨ ਦੇ ਵਿਚਕਾਰ, ਉਹ ਵੀ ਬੇਮੌਤ ਅਣਿਆਈ ਮੌਤ ਮਰ ਰਹੇ ਨੇ।
ਬਿਲਕੁਲ।
ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ। ਇਹ ਬੰਦ ਹੋਣੀ ਚਾਹੀਦੀ ਹੈ। ਇਹ ਜਿੱਥੋਂ ਆ ਰਹੀ ਹੈ, ਅਗਰ ਜਿਹੜਾ ਦੁਕਾਨਦਾਰ ਪਰਚੇਜ਼ ਕਰ ਰਹੇ ਨੇ ਪਿੱਛੇ ਵੱਡੇ ਲੈਵਲ ਤੇ, ਉਹਨਾਂ ਦੀ ਹੀ ਬੰਦ ਹੋਣੀ ਚਾਹੀਦੀ ਹੈ, ਅੱਗੇ ਵਿਕਣੀ ਬੰਦ ਹੋ ਜਾਏਗੀ ਆਪਣੇ ਆਪ।
ਜੀ। ਬਿਲਕੁਲ ਸਰ, ਪ੍ਰਸ਼ਾਸਨ ਨੂੰ ਕੀ ਸੁਝਾਅ ਦੇਣਾ ਚਾਹੋਗੇ ਤੁਸੀਂ ਇਸ ਮਸਲੇ ਤੇ?
ਪ੍ਰਸ਼ਾਸਨ ਨੂੰ ਹੀ ਸਖਤੀ ਵਰਤਣੀ ਚਾਹੀਦੀ ਹੈ ਵੀ ਜਿੱਥੋਂ ਡੋਰ ਆ ਰਹੀ ਹੈ ਉੱਥੇ ਪਾਬੰਦੀ ਲਾਈ ਜਾਵੇ।
ਜੀ।
ਜਿਹੜੀ ਆਪਾਂ ਯਾਦ ਕਰੋ, ਆਪਣੇ ਬਚਪਨ ਨੂੰ ਯਾਦ ਕਰੋ, ਅਸੀਂ ਪਹਿਲਾਂ ਡੋਰ ਆਪ ਸੂਤਦੇ ਸੀਗੇ, ਉਹ ਡੋਰ ਸਹੀ ਸੀਗੀ ਠੀਕ ਹੈ ਨਾ, ਉਹਦਾ ਇੰਨਾ ਨੁਕਸਾਨ ਨਹੀਂ ਹੁੰਦਾ ਸੀਗਾ ਜਿੰਨਾ ਇਹਦਾ ਨੁਕਸਾਨ ਹੈ।
ਜੀ, ਜੀ ਸਰ।
ਇਹ ਤਾਂ ਹੱਥ ਨਾਲ ਟੁੱਟਦੀ ਨਹੀਂ, ਹੱਥ ਟੁੱਟਦੀ ਨਹੀਂ, ਹੱਥ ਕੱਟ ਦਿੰਦੀ ਹੈ।
ਬਿਲਕੁਲ ਸਰ, ਬਿਲਕੁਲ।
ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੇ ਬਾਰੇ ਪਾਬੰਦੀ ਲਾਈ ਜਾਵੇ ਬਹੁਤ ਸਖਤ ਤਰੀਕੇ ਨਾਲ।
ਜੀ ਜੀ ਇੱਕ ਗੱਲ ਹੋਰ ਵੀ ਹੈ, ਕੀ ਲੱਗਦਾ ਕਿ ਅ, ਸੱਤਰ ਪਰਸੈਂਟ ਤੱਕ ਪਾਬੰਦੀ ਲੱਗੀ ਆ, ਪਰ ਹਾਲੇ ਵੀ ਇੱਕਾ ਦੁੱਕਾ ਜਾਂ ਕੋਈ ਸ਼ਾਪ ਤੇ ਵਿਕਰੀ ਹੈ, ਜਿਸ ਕਾਰਨ ਜਿਹੜੇ ਜਵਾਕ ਨੇ ਉਹ ਇੰਜਰਡ ਹੋ ਰਹੇ ਨੇ।
ਵਿਕਰੀ ਹੈ। ਨਹੀਂ
ਕੀ ਲੱਗਦਾ ਇਹਦੇ ਵਿੱਚ ਪ੍ਰਸ਼ਾਸਨ ਦਾ ਕਿੰਨਾ ਕੁ ਰੋਲ ਹੈ?
ਦੇਖੋ, ਪ੍ਰਸ਼ਾਸਨ ਹਰ ਦੁਕਾਨਦਾਰ ਕੋਲ ਨਹੀਂ ਜਾ ਸਕਦਾ।
ਜੀ।
ਤੁਹਾਨੂੰ ਮੈਂ ਉਹੀ ਗੱਲ ਕਹਾਂਗਾ ਮੁੱਦੇ ਦੀ ਕਿ ਜੇ ਅਗਰ ਪਿੱਛੋਂ ਆਣੀ ਬੰਦ ਹੋ ਜਾਏਗੀ ਤਾਂ ਵਿਕਣੀ ਆਪਣੇ ਆਪ ਬੰਦ ਹੋ ਜਾਏਗੀ।
ਬਿਲਕੁਲ ਜੀ।
ਪ੍ਰਸ਼ਾਸਨ ਕਿੱਥੋਂ ਤੱਕ ਪਾਬੰਦੀ ਲਾ ਰਿਹਾ ਹੈ, ਕਿੱਥੇ ਤੱਕ ਕਿਹਦੀ ਕਿੰਨੀ ਦੁਕਾਨ ਤੇ ਜਾਏਗਾ, ਕਿ ਦੁਕਾਨਦਾਰ ਕੋਲ ਕਿੰਨੇ ਗੋਡਾਊਨ ਨੇ, ਕਿੱਥੇ ਕਿੱਥੇ ਜਾ ਕੇ ਉਹ ਛਾਪੇਮਾਰੀ ਕਰ ਸਕਦਾ ਹੈ।
ਬਿਲਕੁਲ ਬਿਲਕੁਲ। ਜੀ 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 ਸਰ।
ਮੁਸ਼ਕਿਲ ਹੈ ਇਹ ਗੱਲਾਂ। ਪ੍ਰਸ਼ਾਸਨ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਿਹਾ ਹੈ, ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਹੈ।
ਜੀ। ਜੀ।
ਉਹਨਾਂ ਦੀ ਆਏ ਹਫਤੇ ਇੱਥੇ ਪੁਲਿਸ ਪੁਲਿਸ ਦੀ ਗੱਡੀਆਂ, ਉਹਨਾਂ ਦੀ ਕਾਰਵਾਈ ਹੁੰਦੀ ਹੈ, ਦੇਖਦੇ ਹਨ ਦੁਕਾਨਦਾਰ ਕੋਲ ਆ ਕੇ ਕਿ ਕਿੰਨਾ ਕਿੰਨਾ ਮਾਲ ਕਿਸ ਕੋਲ ਕਿੰਨਾ ਪਿਆ ਹੈ।
ਬਿਲਕੁਲ।
ਲੇਕਿਨ ਉਹਦੇ ਹੱਥ ਖੜੇ ਨੇ, ਜਿਤਨਾ ਉਹ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਨੇ, ਠੀਕ ਹੈ, ਉਹਨਾਂ ਦੀ ਸ਼ਲਾਘਾਯੋਗ ਗੱਲ ਹੈ, ਲੇਕਿਨ ਜਿਹੜੀ ਚੀਜ਼ ਆ ਰਹੀ ਹੈ ਔਰ ਵਿਕ ਵੀ ਰਹੀ ਹੈ, ਡਿਮਾਂਡ ਦੇ ਨਾ, ਜੇ ਡਿਮਾਂਡ ਆ ਰਹੀ ਹੈ ਤਾਂ ਵਿਕ ਵੀ ਰਹੀ ਹੈ, ਜੇ ਡਿਮਾਂਡ ਹੋਈ।
ਬਿਲਕੁਲ। ਜੀ। ਬਿਲਕੁਲ। ਜੀ। ਕੀ ਡਿਮਾਂਡ ਬੱਚੇ ਕਰਦੇ ਨੇ?
ਬੱਚੇ ਬਿਲਕੁਲ ਜੀ, ਬੱਚੇ ਕਰਦੇ ਨੇ ਡਿਮਾਂਡ।
ਵੀ ਚਾਈਨਾ ਡੋਰ ਦੀ ਡਿਮਾਂਡ ਬੱਚੇ ਕਰ ਰਹੇ ਨੇ?
ਬਿਲਕੁਲ ਕਰਦੇ ਨੇ ਜੀ ਉਹ।
ਠੀਕ ਹੈ। ਤੁਹਾਨੂੰ ਲੱਗਦਾ ਨਹੀਂ ਕਿ ਬੱਚਿਆਂ ਨੂੰ ਸਕੂਲ ਲੈਵਲ ਤੇ ਜਾਂ ਫਿਰ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਸਮਝਾਣ ਕਿ ਇਸ ਡੋਰ ਦਾ ਆਪਾਂ ਨੇ ਇਸਤੇਮਾਲ ਨਹੀਂ ਕਰਨਾ ਕਿਉਂਕਿ ਇਹ ਜਾਨਲੇਵਾ ਹੈ?
ਦੇਖੋ ਜੀ, ਬੱਚਿਆਂ ਨੂੰ ਅਸੀਂ ਨਹੀਂ ਸਮਝਾ ਸਕਦੇ। ਅੱਜ ਮਾਰਕੀਟ ਦੇ ਵਿਚਕਾਰ ਇੱਕ ਲਾਲ ਰੰਗ ਦੀ ਸ- ਬੋਤਲ ਵਿਕਦੀ ਹੈ ਪਾਣੀ ਵਾਲੀ, ਤੁਹਾਨੂੰ ਮੈਂ ਨਾਮ ਨਹੀਂ ਲੈਂਦਾ ਕਿਸੇ ਦਾ, ਨੀਲੇ ਰੰਗ ਦੀ ਵੀ ਵਿਕਦੀ ਹੈ, ਉਹ ਕਿੰਨੀ ਖਤਰਨਾਕ ਹੈ।
ਬਿਲਕੁਲ ਬਿਲਕੁਲ। ਜੀ। ਜੀ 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 ਜੀ
ਲੇਕਿਨ ਬੱਚੇ ਦਾ ਰੰਗ ਦੇਖ ਕੇ ਉਹ ਪੀਂਦੇ ਨੇ, ਬੱਚੇ ਕੀ ਵੱਡੇ ਵੀ ਪੀਂਦੇ ਨੇ।
ਹਾਂਜੀ। ਬਿਲਕੁਲ ਬਿਲਕੁਲ।
ਜੇ ਕੰਪਨੀ ਬਣਾ ਰਹੀ ਹੈ ਤਾਂ ਹੀ ਵਿਕ ਰਹੀ ਹੈ ਨਾ, ਜੇ ਕੰਪਨੀ ਬਣਾਵੇ ਨਾ ਤੇ ਕਿਉਂ ਵਿਕੇ?
ਹਾਂਜੀ ਹਾਂਜੀ ਜੀ, ਜੀ। ਤੁਹਾਨੂੰ ਲੱਗਦਾ ਹੈ ਕੰਪਨੀ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਕਾਰਵਾਈ।
ਠੀਕ ਹੈ। ਤੇ ਤੁਸੀਂ ਤੁਹਾਡੀ ਨਜ਼ਰ 'ਚ ਹੈਗਾ ਜੇਕਰ ਜਿਹੜਾ ਕੋਈ ਚਾਈਨਾ ਡੋਰ ਮੈਨੂਫੈਕਚਰ ਕਰਦਾ ਹੈ ਆਸ-ਪਾਸ ਦੇ?
ਨਹੀਂ, ਮੈਨੂਫੈਕਚਰਿੰਗ ਦੇਖੋ, ਇੱਥੇ ਤਾਂ ਇਸ ਲੈਵਲ ਤੇ ਇੱਥੇ ਮੈਨੂਫੈਕਚਰਿੰਗ ਕਦੀ ਨਹੀਂ ਹੁੰਦੀ।
ਜੀ।
ਇਹ ਆਪਣੀ ਆਊਟ ਆਫ ਸਟੇਟ ਤੋਂ ਮੈਨੂਫੈਕਚਰਿੰਗ ਹੋ ਰਹੀ ਹੈ।
ਠੀਕ ਹੈ ਜੀ।
ਮੈਂ ਕਿਸੇ ਸਟੇਟ ਦਾ ਨਾਮ ਨਹੀਂ ਲਵਾਂਗਾ, ਠੀਕ ਹੈ ਨਾ।
ਜੀ ਜੀ ਜੀ।
ਪੰਜਾਬ ਵਿਚਕਾਰ ਇਹੋ ਜਿਹੀਆਂ ਕੋਈ ਫੈਕਟਰੀ ਨਹੀਂ ਹੈਗੀਆਂ ਜਿੱਥੇ ਚਾਈਨਾ ਡੋਰ ਬਣ ਰਹੀ ਹੋਵੇ।
ਜੀ।
ਆਪਣੇ ਦਿੱਲੀ ਪਾਰ ਕਰ ਜਾਓ, ਗੁਜਰਾਤ ਪਹੁੰਚ ਜਾਓ, ਗੁਜਰਾਤ ਤੋਂ ਅੱਗੇ ਤੁਸੀਂ ਮਹਾਰਾਸ਼ਟਰ ਪਹੁੰਚ ਜਾਓ, ਕਈ ਐਸੀ ਫੈਕਟਰੀਆਂ ਤੁਹਾਨੂੰ ਨਜ਼ਰ ਆਣਗੀਆਂ ਜਿੱਥੇ ਇਹ ਚੀਜ਼ਾਂ ਬਣ ਰਹੀਆਂ ਨੇ।
ਹਾਂਜੀ ਹਾਂਜੀ। ਜੀ। ਜੀ ਜੀ ਜੀ।
ਇਕੱਲੀ ਚਾਈਨਾ ਤੋਂ ਚੀਜ਼ ਨਹੀਂ ਆਉਂਦੀ, ਨਾਮ ਚਾਈਨਾ ਦਾ ਬਦਨਾਮ ਕੀਤਾ ਜਾਂਦਾ ਹੈ।
ਸਰ, ਜੀ ਇੱਕ ਸਰ ਇੱਕ ਹੋਰ ਗੱਲ ਜਾਣਨਾ ਚਾਹਾਂਗੇ, ਜਿਵੇਂ ਕਿ ਤੁਹਾਨੂੰ ਸਭ ਅ, ਜਿਵੇਂ ਤੁਸੀਂ ਦੁਕਾਨਦਾਰ ਹੋ, ਆਪਣਾ ਕਾਰੋਬਾਰ ਕਰ ਰਹੇ ਹੋ, ਕਿ ਦੁਕਾਨਦਾਰਾਂ ਨੂੰ ਨਹੀਂ ਪਤਾ ਜਿਹੜੇ ਚੀਜ਼ਾਂ ਵੇਚ ਰਹੇ ਨੇ ਕਿ ਖਤਰਨਾਕ ਹੈ, ਜਾਨਲੇਵਾ ਹੈ, ਇਸ ਨਾਲ ਅ, ਕਾ- ਨੁਕਸਾਨ ਹੁੰਦਾ, ਜਾਨ ਦਾ ਨੁਕਸਾਨ ਹੁੰਦਾ, ਕਿ ਉਹ ਫਿਰ ਵੀ ਲਿਆ ਕੇ ਇੱਥੇ ਧੜੱਲੇ ਨਾਲ ਵੇਚ ਰਹੇ ਨੇ ਇਹ ਚੀਜ਼ਾਂ?
ਗੱਲ ਇਹ ਹੈ ਜੀ, ਦੁਕਾਨਦਾਰ ਧੜੱਲੇ ਨਾਲ ਚੀਜ਼ ਨਹੀਂ ਵੇਚਦਾ, ਦੁਕਾਨਦਾਰ ਡਰ ਕੇ ਚੀਜ਼ ਵੇਚ ਰਿਹਾ ਹੈ, ਵੇਚ ਰਿਹਾ ਹੈ, ਉਹਨੂੰ ਡਰ ਹੈ, ਲੇਕਿਨ ਉਹ ਵੇਚ ਰਿਹਾ ਆਪਣੀ ਰੋਜ਼ੀ ਰੋਟੀ ਵਾਸਤੇ।
ਜੀ ਜੀ। ਜੀ।
ਕਿਉਂਕਿ ਅੱਜ ਕੱਲ ਜਿਹੜੇ ਬਿਜ਼ਨਸ ਹੈ ਨਾ, ਉਹ ਇਤਨਾ ਵੱਡੇ ਲੈਵਲ ਤੇ ਕਿਸੇ ਕੋਲ ਵੀ ਨਹੀਂ ਹੈਗਾ।
ਜੀ। ਜੀ, ਬਿਲਕੁਲ ਬਿਲਕੁਲ।
ਰੋਜ਼ੀ ਰੋਟੀ ਦਾ ਹਰ ਕੋਈ ਗੁਜ਼ਾਰਾ ਕਰ ਕਰਦਾ ਹੈ, ਕੋਈ ਕਿਸ ਤਰੀਕੇ ਨਾਲ, ਕੋਈ ਕਿਸ ਤਰੀਕੇ ਨਾਲ।
ਜੀ ਜੀ
ਉਹ ਆਪਣੀ ਰੋਜ਼ੀ ਰੋਟੀ ਵਾਸਤੇ ਚੀਜ਼ ਨੂੰ ਵੇਚ ਰਿਹਾ, ਅਦਰਵਾਈਜ਼ ਉਹ ਵੇਚ ਕੇ ਖੁਸ਼ ਨਹੀਂ ਹੈ ਦੁਕਾਨਦਾਰ।
ਜੀ।
ਗੱਲ ਉਹੀ ਆ ਗਈ, ਜੇ ਮਿਲ ਰਹੀ ਹੈ ਤਾਂ ਵੇਚ ਰਿਹਾ ਹੈ, ਜੇ ਇਹਨੂੰ ਪਿੱਛੋਂ ਮਿਲਣੀ ਬੰਦ ਹੋ ਜਾਏਗੀ, ਉਹ ਵੇਚੇਗਾ ਵੀ ਨਹੀਂ।
ਜੀ ਬਿਲਕੁਲ। ਜੀ। ਸੋ ਸਾਡੇ ਨਾਲ ਕੁਝ ਬੱਚੇ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਚਾਈਨਾ ਡੋਰ ਨੂੰ ਲੈ ਕੇ ਉਹਨਾਂ ਦੇ ਕੀ ਵਿਚਾਰ ਨੇ। ਜੀ, ਕੀ ਨਾਮ ਆਪਣਾ?
ਨਿਤਿਸ਼ ਨਾਮ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਚਾਈਨਾ ਡੋਰ ਕਿੱਥੇ ਵਿਕ ਰਹੀ ਹੈ? ਤੁਹਾਨੂੰ ਲੱਗਦਾ ਪਟਿਆਲੇ 'ਚ ਵਿਕ ਰਹੀ ਹੈ?
ਵਿਕ ਰਹੀ ਹੈ ਜੀ, ਬਹੁਤ ਵਿਕ ਰਹੀ ਹੈ। ਮੈंने ਮੇਰੇ ਮਹੱਲੇ ਦੇ ਵਿੱਚ ਵਿਕ ਰਹੀ ਹੈ ਜੀ।
ਠੀਕ ਹੈ।
ਦੋ ਤਿੰਨ ਬੰਦੇ ਹੈਗੇ, ਮੈਨੂੰ ਨਾਮ ਇੰਨਾ ਪਤਾ ਨਹੀਂ, ਬਟ ਵੇਚ ਰਹੇ ਨੇ।
ਵੇਚ ਰਹੇ ਨੇ। ਤੁਹਾਨੂੰ ਪਤਾ ਜੇਕਰ ਅਸੀਂ ਜਾ ਕੇ ਦੇਖੀਏ ਕਿੱਥੇ ਵਿਕ ਰਹੀ ਹੈ?
ਇਹ ਕਾਰਕਾਸ ਕਲੋਨੀ ਜਾਓ, ਉੱਥੇ ਵੀ ਪੁਲਿਸ ਦੋ ਬੰਦੇ ਪੁਲਿਸ ਵਾਲੇ ਹੈਗੇ, ਰੋਜ਼ ਗੇੜੇ ਮਾਰ ਰਹੇ ਨੇ। ਤੇ ਮੈंने ਦੋ ਤਿੰਨ ਮੁੰਡਿਆਂ ਤੋਂ ਸੁਣਿਆ ਵੀ ਉਹ ਇੱਕ ਦੂਜੇ ਤੋਂ ਖਰੀਦ ਰਹੇ ਨੇ।
ਜੀ।
ਤੇ ਮੈਂ ਇਸ ਵਾਰ ਉਡਾਈ ਸੀਗੀ ਚਾਈ- ਉਹਦੇ ਨਾਲ, ਧਾਗੇ ਨਾਲ, ਤੇ ਥੱਲੇ ਹੀ ਮੁੰਡਾ ਖੜਾ, ਉਹ ਵੀ ਚਾਈਨਾ ਨਾਲ ਉਡਾ ਰਿਹਾ। ਸਾਰਾ ਮਹੱਲਾ, ਅੱਧਾ ਮਹੱਲਾ ਚਾਈਨਾ ਡੋਰ ਨਾਲ ਉਡਾ ਰਿਹਾ ਸੀਗਾ। ਤੇ ਪਰਸੋਂ ਚੌਥੇ ਮੈਂ ਬੁਲਟ ਤੋਂ ਹੀ ਐਵੇਂ ਜਾ ਰਿਹਾ, ਚਾਈਨਾ ਡੋਰ ਉਰੋਂ ਦੀ ਐਵੇਂ ਉਰੇ ਦੀ ਰਹਿ ਗਈ ਵਿੱਚ
ਵਿੱਚ ਰਹਿ।
ਉਹ ਤਾਂ ਸ਼ੁਕਰ ਹੈ ਅੰਕਲ ਨੇ ਕਿਸੇ ਨੇ ਫੜ ਲਈ ਡੋਰ, ਵਰਨਾ ਮੇਰਾ ਉੱਥੇ ਹੀ ਗਲਾ ਕੱਟਿਆ ਜਾਂਦਾ।
ਅੱਛਾ।
ਇੰਨੀ ਜ਼ਿਆਦਾ ਤਿੱਖੀ ਡੋਰ ਹੈ ਜੀ ਉਹ।
ਤੁਹਾਨੂੰ ਕੀ ਲੱਗਦਾ ਹੈ ਕਿ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ? ਜਿਸ ਤਰੀਕੇ ਵੈਸੇ ਪਾਬੰਦੀ ਤਾਂ ਹੈਗੀ ਹੈ, ਪਰ ਪਾਬੰਦੀ ਹੋਣ ਦੇ ਬਾਵਜੂਦ
ਹੋਣੀ ਚਾਹੀਦੀ ਹੈ, ਬੰਦ ਤਾਂ ਹੋਣੀ ਚਾਹੀਦੀ
ਜ਼ਰੂਰ ਹੋਣੀ ਚਾਹੀਦੀ ਹੈ ਜੀ।
ਜੀ।
ਇਹਦੀ ਬੈਨ ਹੋਣੀ ਚਾਹੀਦੀ
ਜ਼ਰੂਰੀ ਹੈ ਇਹ ਤਾਂ ਬਹੁਤ।
ਠੀਕ ਹੈ।
ਫੇਰ ਵੀ ਲਿਆਨੇ ਆ ਬੱਚੇ, ਉਡਾਉਂਦੇ ਆ ਇਹਦੇ ਨਾਲ।
ਮੈਂ ਮੈਂ ਵੀਡੀਓ ਦੇਖਿਆ ਪਰਸੋਂ ਚੌਥੇ, ਕਬੂਤਰ ਦਾ ਪੰਖ ਕੱਟ ਗਿਆ, ਦੱਸੋ।
ਤੁਸੀਂ ਉਡਾਉਂਦੇ ਹੋ ਪਤੰਗਾਂ?
ਨਹੀਂ, ਮੈਂ ਨਹੀਂ- ਮੈਂ ਨਹੀਂ
ਅਸੀਂ ਉਡਾਉਂਦੇ ਹਾਂ। ਮੈਂ ਉਡਾਉਂਦਾ, ਮੈਂ ਉਡਾਉਂਦਾ।
ਕਿਹੜੀ ਡੋਰ ਦਾ ਇਸਤੇਮਾਲ ਕਰਦੇ ਹੋ?
ਇਹ ਕਿਹੜੀ ਸੀਗੀ ਯਾਰ ਉਹ?
ਪਾਂਡਾ, ਪਾਂਡਾ।
ਹਾਂ, ਕੱਚੀ ਹੁੰਦੀ ਆ, ਬਟ
ਕੱਚੀ ਡੋਰ ਹੁੰਦੀ ਆ ਉਹ?
ਮੈਂ ਤਾਂ ਉਡਾਉਂਦਾ ਨਹੀਂ।
ਤਾਂ ਵੀ ਠੀਕ ਹੈ ਜੀ ਉਹ।
ਬੱਚੇ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੀ ਉਮਰ ਦੇ ਪਤੰਗਾਂ ਉਡਾਉਂਦੇ ਨੇ?
ਆਹ ਉਹ ਲੋ ਚਾਰ ਰੁਪਏ ਤੋਂ ਧਾਗਾ ਦੋ ਸੌ ਰੁਪਏ ਦੀ ਡੋਰ ਆਂਦੀ ਆ, ਉਹਦੇ ਨਾਲ ਉਡਾਓ, ਐਵੇਂ ਚਾਈਨਾ ਚੂਨਾ ਨਾ ਉਡਾਓ।
ਉਹ ਵਧੀਆ ਨਹੀਂ ਹੁੰਦੀ, ਉਹ ਉਹਦੇ ਨਾਲ ਵੱਢਿਆ ਜਾਂਦਾ। ਹੁਣ ਹੀ ਦੋ ਤਿੰਨ ਦਿਨ ਪਹਿਲੇ ਪਟਿਆਲਾ ਪੋਲਿਟਿਕਸ ਤੇ ਬੰਦਾ ਮਰ ਗਿਆ ਸੀ ਇੱਕ ਬੱਚਾ ਜਿਹਾ।
ਠੀਕ ਹੈ, ਠੀਕ ਹੈ।
ਗਲਾ ਕੱਟ ਗਿਆ ਉਹਦਾ, ਪਟਿਆਲਾ ਪੋਲਿਟਿਕਸ ਆਈ ਪੀ ਸੀ।
ਜਾਨਵਰਾਂ ਦਾ ਬੁਰਾ ਹਾਲ ਹੋ ਰਿਹਾ ਇੰਨਾ ਤੱਕ ਉਹਦੇ ਨਾਲ ਚਾਈਨਾ ਡੋਰ ਨਾਲ ਕੱਟ ਰਹੇ ਨੇ, ਪੰਖ ਕੱਟ ਗਿਆ ਕਬੂਤਰ ਦਾ, ਦੱਸੋ।
ਠੀਕ ਹੈ।
ਇੰਨਾ ਕੁਝ ਅਸੀਂ ਦੇਖ ਰਹੇ ਹਾਂ।
ਬੱਚਿਆਂ ਨੂੰ ਬੱਚਿਆਂ ਨੂੰ ਬੇਨਤੀ ਕਰੋ ਫਿਰ ਕਿ ਨਾ ਇਦਾਂ ਦਾ ਕੰਮ।
ਬੇਨਤੀ ਕੀਤੀ ਜਾਂਦੀ ਹੈ ਕਿ ਨਾ ਉਡਾਓ, ਨਾ ਉਡਾਓ, ਬਹੁਤ ਜ਼ਰੂਰੀ।
ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਨਹੀਂ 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 ਹੋਣਾ ਚਾਹੀਦਾ।
ਬਿਲਕੁਲ ਵੀ ਨਾ ਕੀਤਾ ਜਾਵੇ ਯਾਰ, ਇਹ ਮਜ਼ਾਕ ਤੋਂ ਹਟ ਕੇ।
ਠੀਕ ਹੈ, ਠੀਕ ਹੈ। ਸੋ ਤੁਸੀਂ ਸੁਣਿਆ ਹੈ, ਬੱਚਿਆਂ ਦਾ ਕਹਿਣਾ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਹੈ ਜੋ ਪਟਿਆਲੇ ਦੇ ਵਿੱਚ ਹੋ ਰਿਹਾ ਹੈ। ਕੁਝ ਇਸ ਤਰੀਕੇ ਦੇ ਦੁਕਾਨਦਾਰ, ਸ਼ਾਪਕੀਪਰ ਹੈਗੇ ਨੇ ਜਿਹੜੇ ਅੰਦਰ ਖਾਤੇ ਇਸ ਦਾ ਕਾਰੋਬਾਰ ਕਰ ਰਹੇ ਨੇ, ਵੇਚ ਰਹੇ ਨੇ ਤੇ ਖਰੀਦੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਵੀ ਸਖਤ ਦਿਖਾਈ ਦੇ ਰਿਹਾ ਹੈ, ਉਹਨਾਂ ਦੇ ਵੱਲੋਂ ਵੀ ਛਾਪੇਮਾਰੀ ਕੀਤੀ ਜਾ ਰਹੀ ਆ, ਪਰ ਕਿਤੇ ਨਾ ਕਿਤੇ ਫਿਰ ਵੀ ਜੋ ਚਾਈਨਾ ਡੋਰ ਹੈ ਉਸ ਦਾ ਇਸਤੇਮਾਲ ਲਗਾਤਾਰ ਜਾਰੀ ਹੈ। ਸੋ ਅਸੀਂ ਗੱਲਬਾਤ ਹੋਰ ਅੱਗੇ ਜਿਹੜੇ ਮਿਲਦੇ ਨੇ ਜਵਾਕ ਨੇ ਜਾਂ ਫਿਰ ਹੋਰ ਪੇਰੈਂਟਸ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਚਾਈਨਾ ਡੋਰ ਦੀ ਜੋ ਵਿਕਰੀ ਆ ਉਹ ਕਿਸ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਹੋ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ, ਜੁੜੇ ਰਹੋ ਸਾਡੇ ਨਾਲ। ਸੋ ਤੁਸੀਂ ਬੱਚਿਆਂ ਤੋਂ ਲੈ ਕੇ ਉਹਨਾਂ ਤਮਾਮ ਦੁਕਾਨਦਾਰਾਂ ਦੇ ਵਿਚਾਰ ਜਾਣੇ ਨੇ ਜੋ ਇਸ ਪਤੰਗਾਂ ਦਾ ਕਾਰੋਬਾਰ ਕਰ ਰਹੇ ਨੇ ਜਾਂ ਫਿਰ ਜੋ ਡੋਰਾਂ ਵੇਚ ਰਹੇ ਨੇ। ਸੋ ਤੁਸੀਂ ਜਾਣਿਆ ਕਿਸ ਤਰੀਕੇ ਦੇ ਨਾਲ ਜੋ ਦੁਕਾਨਦਾਰ ਨੇ ਉਹ ਇਹ ਕਹਿੰਦੇ ਨਜ਼ਰ ਆਏ ਨੇ ਕਿ ਇਸ ਦਾ ਜੋ ਚਾਈਨਾ ਡੋਰ ਦਾ ਇਸਤੇਮਾਲ ਹੈ ਉਹ ਨਹੀਂ ਕਰਨਾ ਚਾਹੀਦਾ। ਹਾਲਾਂਕਿ ਵਿੱਚ ਵਿਚਾਲੇ ਦੁਕਾਨਦਾਰਾਂ ਨੇ ਇਹ ਵੀ ਮੰਨਿਆ ਹੈ ਕਿ ਪਟਿਆਲਾ ਦੇ ਵਿੱਚ ਜੋ ਚਾਈਨਾ ਡੋਰ ਹੈ ਉਸ ਦਾ ਇਸਤੇਮਾਲ ਲਗਾਤਾਰ ਜਾਰੀ ਹੈ ਤੇ ਲਗਾਤਾਰ ਉਸ ਦੀ ਵਿਕਰੀ ਹੋ ਵੀ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਜੋ ਪੱਬਾਂ ਭਾਰ ਜ਼ਰੂਰ ਨਜ਼ਰ ਆ ਰਿਹਾ ਹੈ ਕਿ ਚਾਈਨਾ ਡੋਰ ਮੁਕੰਮਲ ਤੌਰ ਤੇ ਬੰਦ ਹੋਵੇ ਜਾਂ ਫਿਰ ਉਹਦੀ ਵਿਕਰੀ ਨਾ ਹੋ ਸਕੇ, ਪਰ ਬਾਵਜੂਦ ਇਸ ਦੇ ਅੰਦਰ ਖਾਤੇ ਕਿਤੇ ਨਾ ਕਿਤੇ ਚਾਈਨਾ ਡੋਰ ਦੀ ਵਿਕਰੀ ਹੈ ਜੋ ਉਹ ਜਾਰੀ ਹੈ। ਜਿਸ ਤਰੀਕੇ ਦੇ ਨਾਲ ਜੋ ਬੱਚੇ ਨੇ ਉਹ ਸਾਨੂੰ ਮਿਲੇ ਨੇ, ਉਹਨਾਂ ਨੇ ਇਹ ਕਿਹਾ ਹੈ ਕਿ ਚਾਈਨਾ ਡੋਰ ਦੀ ਜੋ ਵਿਕਰੀ ਹੈ ਉਹ ਹੋ ਰਹੀ ਹੈ। ਸੋ ਅਸੀਂ ਵੀ ਇਹੀ ਗੁਜ਼ਾਰਿਸ਼ ਕਰਦੇ ਹਾਂ, ਸਾਡੀ ਚੈਨਲ ਦੀ ਟੀਮ ਵੱਲੋਂ ਤਮਾਮ ਜੋ ਦਰਸ਼ਕ ਨੇ ਉਹਨਾਂ ਨੂੰ ਇਹੀਓ ਬੇਨਤੀ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਚਾਈਨਾ ਡੋਰ ਦੀ ਵਿਕਰੀ ਕਿਸੇ ਪਾਸੇ ਹੋ ਰਹੀ ਹੈ ਤਾਂ ਪ੍ਰਸ਼ਾਸਨ ਨਾਲ ਰਾਬਤਾ ਕਰੋ, ਪ੍ਰਸ਼ਾਸਨ ਨੂੰ ਸ਼ਿਕਾਇਤ ਕਰੋ ਤਾਂ ਕਿ ਜੋ ਬੱਚੇ ਨੇ, ਬਜ਼ੁਰਗ ਨੇ ਜਾਂ ਫਿਰ ਰਾਹਗੀਰ ਨੇ, ਪਸ਼ੂ ਪੰਛੀ ਨੇ ਇਸ ਖੂਨੀ ਡੋਰ ਤੋਂ ਬਚ ਜਾਣ।